UPSC ਦੇ ਚੇਅਰਮੈਨ ਮਨੋਜ ਸੋਨੀ ਨੇ ਆਪਣੇ ਪਦ ਤੋਂ ਅਸਤੀਫਾ ਦੇ ਦਿੱਤਾ ਹੈ। ਉਹ 2023 ਵਿੱਚ UPSC ਚੇਅਰਮੈਨ ਦੇ ਪਦ ਤੇ ਨਿਯੁਕਤ ਹੋਏ ਸਨ ਤੇ 2029 ਵਿੱਚ ਹੀ ਉਹਨਾਂ ਦਾ 6 ਸਾਲ ਦਾ ਕਾਰਜਕਾਲ ਪੂਰਾ ਹੋਣਾ ਸੀ, ਪਰ ਉਹਨਾਂ ਨੇ 5 ਸਾਲ ਪਹਿਲਾਂ ਹੀ ਅਸਤੀਫਾ ਰਾਸ਼ਟਰਪਤੀ ਨੂੰ ਸੌਂਪ ਦਿੱਤਾ ਹੈ। ਡਿਪਾਰਟਮੈਂਟ ਆਫ ਪਰਸਨਲ ਟ੍ਰੇਨਿੰਗ ਦੇ ਇੱਕ ਸੂਤਰ ਮੁਤਾਬਕ ਉਹਨਾਂ ਦਾ ਅਸਤੀਫਾ ਹਜੇ ਸਵੀਕਾਰ ਨਹੀਂ ਕੀਤਾ ਗਿਆ ਹੈ। ਸੋਨੀ ਨੇ 2017 ਵਿੱਚ UPSC member ਵਜੋਂ UPSC join ਕੀਤੀ ਸੀ। 16 ਮਈ 2023 ਨੂੰ ਉਹਨਾਂ ਨੂੰ ਯੂਨੀਅਨ ਪਬਲਿਕ ਸਰਵਿਸ ਕਮਿਸ਼ਨ ਦਾ ਚੇਅਰਮੈਨ ਬਣਾਇਆ ਗਿਆ ਸੀ। ਸੂਤਰਾਂ ਮੁਤਾਬਿਕ ਉਹਨਾਂ ਨੇ ਆਪਣਾ ਅਸਤੀਫਾ ਜੂਨ ਵਿੱਚ ਹੀ ਰਾਸ਼ਟਰਪਤੀ ਨੂੰ ਸੌਂਪ ਦਿੱਤਾ ਸੀ। ਟ੍ਰੇਨੀ IAS ਅਧਿਕਾਰੀ ਪੂਜਾ ਖੇਦਕਰ ਦੁਆਰਾ ਜਾਅਲੀ OBC ਅਤੇ PWD ਦੇ ਸਰਟੀਫਿਕੇਟ ਬਣਾ ਕੇ UPSC ਵਿੱਚ IAS rank ਹਾਸਲ ਕੀਤਾ ਸੀ ਤੇ ਪੂਜਾ ਖੇਦਕਰ ਦੇ ਦੋਸ਼ਾਂ ਤੋਂ ਬਾਅਦ ਹੀ UPSC ਵਿਵਾਦਾਂ ਵਿੱਚ ਘਿਰੀ ਹੋਈ ਹੈ। UPSC ਵਿੱਚ ਸ਼ਾਮਲ ਹੋਣ ਤੋਂ ਪਹਿਲਾਂ ਡਾਕਟਰ ਸੋਨੀ ਨੇ ਉਪ ਕੁਲਪਤੀ ਵਜੋਂ ਤਿੰਨ ਵਾਰ ਸੇਵਾ ਕੀਤੀ ਹੈ। ਡਾਕਟਰ ਬਾਬਾ ਸਾਹਿਬ ਅੰਬੇਦਕਰ ਓਪਨ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਵਜੋਂ ਉਹ ਲਗਾਤਾਰ ਦੋ ਵਾਰ ਕਾਰਜਕਾਲ 'ਚ ਰਹੇ ਹਨ ਅਤੇ ਮਹਾਰਾਜਾ ਸਜਾਜੀ ਰਾਓ ਯੂਨੀਵਰਸਿਟੀ ਆਫ ਬੜੌਦਾ ਦੇ ਵਾਈਸ ਚਾਂਸਲਰ ਵਜੋਂ ਇੱਕ ਕਾਰਜਕਾਲ ਸ਼ਾਮਿਲ ਹੈ। ਬੜੌਦਾ MSU ਵਿੱਚ ਸ਼ਾਮਿਲ ਹੋਣ ਸਮੇਂ ਡਾਕਟਰ ਸੋਨੀ ਭਾਰਤ ਵਿੱਚ ਅਤੇ MSU ਵਿੱਚ ਸਭ ਤੋਂ ਘੱਟ ਉਮਰ ਦੇ ਵਾਈਸ ਚਾਂਸਲਰ ਸਨ। ਡਾਕਟਰ ਸੋਨੀ ਨੇ ਉੱਚ ਸਿੱਖਿਆ ਅਤੇ ਲੋਕ ਪ੍ਰਸ਼ਾਸਨ ਦੀਆਂ ਕਈ ਸੰਸਥਾਵਾਂ ਦੇ ਬੋਰਡ ਆਫ ਗਵਰਨਰ ਵਜੋਂ ਵੀ ਸੇਵਾ ਨਿਭਾਈ ਹੈ। UPSC ਦੇ ਚੇਅਰਮੈਨ ਮਨੋਜ ਸੋਨੀ ਵੱਲੋਂ ਨਿੱਜੀ ਕਾਰਨਾਂ ਦਾ ਹਵਾਲਾ ਦੇ ਕੇ ਅਸਤੀਫਾ ਦੇਣ ਤੋਂ ਬਾਅਦ ਕਾਂਗਰਸ ਨੇ ਕਿਹਾ ਹੈ ਕਿ ਉਹਨਾਂ ਨੇ ਸਪਸ਼ਟ ਤੌਰ ਤੇ UPSC ਦੇ ਆਲੇ-ਦੁਆਲੇ ਚੱਲ ਰਹੇ ਵਿਵਾਦ ਕਾਰਨ ਅਹੁਦੇ ਤੋਂ ਹਟਣ ਦਾ ਫੈਸਲਾ ਕੀਤਾ ਹੈ। ਅਧਿਕਾਰਕ ਸੂਤਰਾਂ ਨੇ ਸ਼ਨੀਵਾਰ ਨੂੰ ਦੱਸਿਆ ਹੈ ਕਿ ਸੋਨੀ ਨੇ ਮਈ 2023 'ਚ ਹੀ ਆਪਣਾ ਕਾਰਜਕਾਲ ਖਤਮ ਹੋਣ ਤੋਂ ਪਹਿਲਾਂ ਨਿੱਜੀ ਕਾਰਨਾਂ ਦਾ ਹਵਾਲਾ ਦਿੰਦੇ ਹੋਏ ਅਸਤੀਫਾ ਸੌਂਪ ਦਿੱਤਾ ਸੀ। ਕਾਂਗਰਸ ਦੇ ਜਨਰਲ ਸਕੱਤਰ ਅਤੇ ਸੰਚਾਰ ਇੰਚਾਰਜ ਜੈਰਾਮ ਰਮੇਸ਼ ਨੇ ਪੂਜਾ ਖੇਦਕਰ ਮਾਮਲੇ ਨਾਲ ਮਨੋਜ ਸੋਨੀ ਦੇ ਅਸਤੀਫੇ ਨੂੰ ਜੋੜਿਆ ਹੈ, ਪਰ ਅਸਲ ਵਿੱਚ ਮਨੋਜ ਸੋਨੀ ਵੱਲੋਂ ਅਸਤੀਫਾ ਜੂਨ ਮਹੀਨੇ ਵਿੱਚ ਹੀ ਰਾਸ਼ਟਰਪਤੀ ਨੂੰ ਸੌਂਪ ਦਿੱਤਾ ਸੀ। ਡਾਕਟਰ ਸੋਨੀ ਨੇ ਆਪਣਾ ਅਸਤੀਫੇ ਵਿੱਚ ਵਿਅਕਤੀਗਤ ਕਾਰਨਾਂ ਦਾ ਹਵਾਲਾ ਦਿੱਤਾ ਸੀ। ਅਸਲ ਵਿੱਚ ਡਾਕਟਰ ਮਨੋਜ ਸੋਨੀ ਕਾਫੀ ਲੰਬੇ ਸਮੇਂ ਤੋਂ ਅਕਸ਼ਰਧਾਮ ਸੁਸਾਇਟੀ ਦੇ ਅਨੁਪਮ ਮਿਸ਼ਨ ਨਾਲ ਜੁੜੇ ਹੋਏ ਹਨ ਤੇ ਵੱਖ-ਵੱਖ ਕਾਰਜਕਾਲਾਂ ਦੌਰਾਨ ਉਹ ਇਸ ਲਈ ਕੰਮ ਵੀ ਕਰਦੇ ਰਹੇ ਹਨ। ਸੂਤਰਾਂ ਮੁਤਾਬਿਕ ਉਹ ਆਪਣੇ ਧਾਰਮਿਕ ਕੰਮਾਂ ਤੇ ਲੇਖਣ ਕੰਮਾਂ ਤੇ ਜ਼ਿਆਦਾ ਸਮਾਂ ਦੇਣਾ ਚਾਹੁੰਦੇ ਹਨ, ਇਸ ਲਈ ਉਹਨਾਂ ਨੇ ਅਸਤੀਫਾ ਸੌਂਪਿਆ ਹੈ ਤੇ ਉਹਨਾਂ ਦੇ ਅਸਤੀਫੇ ਦਾ IAS trainee ਪੂਜਾ ਖੇਦਕਰ ਮਾਮਲੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ।